ਆਹ ਦੇਖੋ ਬਈ, ਕਿੰਨੀ ਵਧੀਆ ਇਹ ਮਸ਼ੀਨ ਆ। ਦੇਖੋ, ਇਹ ਸੜਕ ਨੂੰ ਪੁੱਟ ਕੇ, ਠੀਕ ਆ ਨਾ, ਤੇ ਦੂਸਰੇ ਟਰੱਕ ਦੇ ਵਿੱਚ ਆਟੋਮੈਟਿਕ ਹੀ ਬਜਰੀ ਆ ਜੋ ਉਹ ਜਾ ਰਹੀ ਹੈ, ਕਿਉਂਕਿ ਇਸ ਨੂੰ ਹੀ ਦੁਬਾਰਾ ਇਸਤੇਮਾਲ ਕੀਤਾ ਜਾਵੇ ਇਸ ਬਜਰੀ ਨੂੰ। ਤੇ ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਪੁੱਟ ਕੇ ਤੇ ਉਸ ਨੂੰ ਉੱਥੇ ਹੀ ਸੁੱਟਿਆ ਜਾਂਦਾ ਸੀ, ਜੋ ਕਿ ਉਹ ਕਿਸੇ ਕੰਮ ਨਹੀਂ ਆਉਂਦੀ ਸੀ। ਤੇ ਆਹ ਬਹੁਤ ਵਧੀਆ ਇਹ ਚੀਜ਼ ਹੈਗੀ ਹੈ ਜੀ, ਜੋ ਕਿ ਦੁਬਾਰਾ ਇਹ ਬਜਰੀ ਵਰਤੀ ਜਾ ਸਕਦੀ ਹੈਗੀ ਹੈ ਲੁੱਕ ਦੇ ਨਾਲ ਮਿਲਾ ਕੇ, ਤੇ ਇਹੀ ਸੜਕ 'ਤੇ ਪਾਈ ਜਾ ਸਕਦੀ ਹੈ। ਇਹ ਹੁਣ ਕਰਨੀ ਆ, ਕਹਿੰਦੇ ਸੜਕ ਚੌੜੀ ਕਰਨੀ ਹੈਗੀ ਆ, ਤਾਂ ਕਰਕੇ ਇਹ ਪੁੱਟ ਰਹੇ ਨੇ। ਤੇ ਬਹੁਤ ਵਧੀਆ ਕੰਮ ਵਾਲੀ ਗੱਲ ਆ, ਜਾਂ ਮਤਲਬ ਕਿ ਬਹੁਤ ਵਧੀਆ ਇਹ ਮਸ਼ੀਨ ਹੈਗੀ ਆ ਜੋ ਕਿ ਇਹ ਕੰਮ ਕਰ ਰਹੀ ਆ। ਕਹਿੰਦੇ ਹੁੰਦੇ ਤਕਨੀਕ ਆ, ਚੰਗੇ ਕੰਮ ਲਈ ਤਕਨੀਕ ਕੀਤੀ ਫਾਇਦੇਮੰਦ ਆ। ਜੋ ਕਿ ਆਹ ਹੁਣ ਸਰਕਾਰਾਂ ਆਹ ਜੰਗਲ ਪੁੱਟ ਰਹੀਆਂ ਯਾਰ, ਇਹ ਠੀਕ ਨਹੀਂ ਗਾ ਨਾ ਵੀ। ਜੰਗਲਾਂ ਨੂੰ ਪੁੱਟਣ ਦੀ ਬਜਾਏ ਉਹਨਾਂ ਨੂੰ ਵਧਾਉਣਾ ਜ਼ਰੂਰੀ ਆ, ਜੋ ਕਿ ਆਪਾਂ ਇਹ ਚੀਜ਼ਾਂ ਲਈ ਹੋਰ ਨਵੀਂ ਤੋਂ ਨਵੀਂ ਤਕਨੀਕ 'ਚ ਬਣਾ ਰਹੇ ਹਾਂ, ਪਰ ਕੁਦਰਤ ਲਈ, ਆਪਣੇ ਸਰੀਰ ਲਈ ਆਪਾਂ ਕੁਝ ਵੀ ਨਹੀਂ ਕਰ ਰਹੇ ਗੇ। ਇਹ ਜ਼ਰੂਰੀ ਆ, ਸਰਕਾਰ ਨੂੰ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।